ਸਰਕਾਰੀ ਹਸਪਤਾਲ ਦਾ ਤੁਹਾਨੂੰ ਅਸੀਂ ਇੱਕ ਅਜਿਹਾ ਸ਼ਰਮਨਾਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਨਜ਼ਰ ਆਏ। ਮਾਮਲਾ jalandhar ਦਾ ਦੱਸਿਆ ਜਾ ਰਿਹਾ ਹੈ ਕਿ jalandhar ਦੇ ਸਿਵਲ ਹਸਪਤਾਲ ਦੇ ਵਿੱਚ ਬੈੱਡ ਤਾਂ ਛੱਡੋ, ਇੱਥੇ ਮਰੀਜ਼ ਦੀ ਵੀ ਅਜਿਹੀ ਹਾਲਤ ਸੀ ਜਿਸ ਨੂੰ ਦੇਖ ਕੇ ਲੋਕ ਹੈਰਾਨ ਹੋ ਗਏ ਕਿ ਇੱਥੇ ਇਲਾਜ ਕੀਤਾ ਜਾ ਰਿਹਾ ਜਾਂ ਫਿਰ ਮਰੀਜ਼ਾਂ ਨੂੰ ਹੋਰ ਬਿਮਾਰੀਆਂ ਦੇ ਵਿੱਚ ਧਕੇਲਿਆ ਜਾ ਰਿਹਾ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਹਸਪਤਾਲ ਦੇ ਵਿੱਚ ਜਿਹੜਾ ਵਾਰਡ ਆ, ਉਹਦੇ ਵਿੱਚ ਜਿਹੜਾ ਮਰੀਜ਼ ਦਾ ਬੈੱਡ ਆ ਉਹ ਕਿੰਨਾ ਜ਼ਿਆਦਾ ਗੰਦਾ ਆ ਤੇ ਨਾਲ ਹੀ ਮਰੀਜ਼ ਦੇ ਕੱਪੜੇ ਤੇ ਮਰੀਜ਼ ਬੈੱਡ ਦੇ ਨੀਚੇ ਪਿਆ ਨਜ਼ਰ ਆ ਰਿਹਾ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰੀਕੇ ਦੇ ਹਾਲਾਤ ਨੇ। ਗੰਦਗੀ ਭਰੇ ਬੈੱਡਾਂ ਦੇ ਵਿੱਚ, ਕੱਪੜਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ ਅਜਿਹੇ ਮਰੀਜ਼ ਜੋ ਕਿ ਮਹਿੰਗੇ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਨਹੀਂ ਕਰਵਾ ਸਕਦੇ। ਪਰ ਉੱਥੇ ਦੂਜੇ ਪਾਸੇ ਪ੍ਰਸ਼ਾਸਨ ਦੀ ਇੱਥੇ ਤੱਕ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਮਰੀਜ਼ਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ। ਦੂਸਰੇ ਸਾਹਮਣੇ ਵਾਲੇ ਬੈੱਡ ਤੇ ਇੱਕ ਹੋਰ ਮਰੀਜ਼ ਜਿਹੜਾ ਕਿ ਉੱਥੇ ਬੈਠਾ, ਉਹ ਵੀ ਕੁਝ ਕਹਿੰਦਾ ਨਜ਼ਰ ਆ ਰਿਹਾ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਪਾਸੇ ਸਿਹਤ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਅਜਿਹੀਆਂ ਵੀਡੀਓਜ਼ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੰਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡਾ ਖੁਲਾਸਾ ਹੋ ਸਕਦਾ ਜਦੋਂ ਇਸ ਮਾਮਲੇ ਦੇ ਵਿੱਚ ਬਿਆਨ ਸਾਹਮਣੇ ਆਉਣਗੇ ਪਰਿਵਾਰ ਦੇ ਜਾਂ ਫਿਰ ਹੋਰ ਅਧਿਕਾਰੀਆਂ ਦੇ। ਤਾਂ ਦੱਸਿਆ ਜਾ ਰਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਜਦੋਂ ਮਰੀਜ਼ ਬੈੱਡ ਦੇ ਨੀਚੇ ਬੈਠਾ ਤਾਂ ਇਸਦਾ ਕਿਸੇ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਗੰਦਗੀ ਦਿਖਾਈ ਗਈ ਹਸਪਤਾਲ ਦੇ ਵਿੱਚ ਕਿੰਨੀ ਗੰਦਗੀ ਹੈ, ਬੈੱਡਾਂ ਦਾ ਕਿੰਨਾ ਬੁਰਾ ਹਾਲ ਹੈ, ਮਰੀਜ਼ਾਂ ਦਾ ਕਿੰਨਾ ਬੁਰਾ ਹਾਲ ਹੈ। ਤਾਂ ਇਸ ਵੀਡੀਓ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ ਨੇ। ਉੱਥੇ ਇਸ ਮਾਮਲੇ ਲੈ ਕੇ ਸਿਹਤ ਮੰਤਰੀ ਨੇ ਸਿਰਫ ਇੰਨੀ ਕੁ ਗੱਲ ਕਹਿ ਦਿੱਤੀ ਹੈ ਕਿ ਵੀਡੀਓ ਦੇ ਦਿਓ, ਤੁਰੰਤ ਐਕਸ਼ਨ ਜਿਹੜਾ ਕਿ ਲਿਆ ਜਾਵੇਗਾ। ਤਾਂ ਇਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਤਾਂ ਇਹ ਵੀਡੀਓ ਬੇਹੱਦ ਸ਼ਰਮਨਾਕ ਹੈ।
ਤੁਸੀਂ ਨਾ ਜਿਹੜੀਆਂ ਇਹ ਵਾਲੀਆਂ ਪ੍ਰੋਬਲਮਸ ਹੁੰਦੀਆਂ, ਇਹਦੇ ਵਾਸਤੇ ਤੁਸੀਂ ਮੈਨੂੰ ਬਿਲਕੁਲ ਭੇਜੋ, ਮੈਂ ਇਮੀਡੀਏਟਲੀ ਇਮੀਡੀਏਟਲੀ ਮੈਂ ਐਕਸ਼ਨ ਲੈਣਾ। ਜਿਵੇਂ ਉਸ ਪਾਰ ਪਿੰਡ ਉਹਨਾਂ ਨੇ ਕਿਹਾ ਵੀ ਅੱਠ ਪ੍ਰੈਗਨੈਂਟ ਲੇਡੀਜ਼ ਹੈ, ਇੱਕ ਬੱ ਉਹਨਾਂ ਨੂੰ ਮੈਂ ਉੱਥੇ ਉਹਨਾਂ ਨੂੰ ਲਿਆ ਕੇ ਉਹਨਾਂ ਦੀਆਂ ਡਿਲੀਵਰੀਜ਼ ਕਰਾਈਆਂ। ਇੱਕ ਬੱਚਾ ਸੀ ਜਿਹੜਾ ਕਿ ਇੱਕ ਮੀਡੀਆ ਨੇ ਹਾਈਲਾਈਟ ਕੀਤਾ ਉਹਨੂੰ ਕਿ ਪਿੰਡ 'ਚ ਫਸਿਆ ਹੋਇਆ, ਉਹਦੇ ਗੁਰਦੇ ਫੇਲ ਹੈ, ਉਹਨੂੰ ਅਸੀਂ ਬੋਟ 'ਤੇ ਲੈ ਕੇ ਆਏ। ਬਹੁਤ ਸਾਰੀਆਂ ਲੇਡੀਜ਼ ਨੂੰ ਅਸੀਂ ਬੋਟ 'ਤੇ ਜਾਂ ਕਈ ਇੱਕ ਜੋ ਗੱਲ ਸੀ ਏਅਰ ਲਿਫਟ ਕਰਾਇਆ। ਮੈਂ ਕਰਾਂਗਾ ਜੀ ਇਹਦੇ 'ਚ। ਮੈਂ ਜਿਹੜਾ ਮੈਂ ਤੁਹਾਨੂੰ ਇੱਕ ਵਾਰੀ ਬਰੀਫਲੀ, ਜਿਹੜੇ punjab ਦੇ ਤੇਈ ਜ਼ਿਲ੍ਹਾ ਹਸਪਤਾਲ ਜੀ, ਇਕਤਾਲੀ ਇਕਤਾਲੀ ਜਿਹੜੇ ਹੈਗੇ ਆ ਉਹ ਸਬ ਡਿਵੀਜ਼ਨ ਹਸਪੀਟਲਸ, ਅਤੇ ਬਾਕੀ ਜਿਹੜੇ ਜਿੱਥੇ ਸਬ ਡਿਵੀਜ਼ਨ ਹਸਪੀਟਲ ਨਹੀਂ ਹੈ, ਜਿਹੜੇ ਜਿਹੜੇ ਮੈਂ ਕਨਸਟੀਚੁਐਂਸੀ ਵਾਈਜ਼ ਕਰ ਰਿਹਾ ਇੱਕ ਇੱਕ ਇੰਸਟੀਚਿਊਟ, ਅਸੀਂ ਇੱਕ ਸੌ ਪੱਚੀ ਇੰਸਟੀਚਿਊਟਸ ਦੇ ਵਿੱਚ ਚੌਵੀ ਘੰਟੇ ਸਰਵਿਸਿਜ਼ ਹੋਣਗੀਆਂ। ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਸੀ, ਚਾਰ ਸੌ ਬਹੱਤਰ ਜੁਆਇਨ ਕਰਕੇ ਉਹ ਫਲੱਡ ਰਿਲੀਫ 'ਚ ਲੱਗੇ ਹੋਇਆ, ਹੁਣ ਆਪਣੇ ਆਪਣੇ ਜ਼ਿਲ੍ਹਿਆਂ 'ਚ ਪਹੁੰਚ ਜਾਣਗੇ। ਇੱਕ ਸੌ ਪੱਚੀ ਸੈਂਟਰ ਚੌਵੀ ਘੰਟੇ ਚੱਲਣਗੇ, ਡਿਲੀਵਰੀਆਂ ਹੋਣਗੀਆਂ, ਐਮਰਜੈਂਸੀ ਅਟੈਂਡ ਹੋਣਗੀਆਂ। ਉਹਦੇ ਵਿੱਚ ਇੱਕ ਹਜ਼ਾਰ ਨਰਸਸ ਭਰਤੀ ਹੋ ਰਹੀਆਂ, ਨਰਸਸ ਦਿਆਂਗੇ ਸਾਰੀਆਂ, ਸਟਾਫ ਵੀ ਪੂਰਾ ਕਰਾਂਗੇ ਜੀ। ਆ ਥੋੜ੍ਹਾ ਜਿਹਾ ਇਹਦੇ ਕਰਕੇ ਹੋ ਗਿਆ ਸੀ। ਦਸ ਲੱਖ ਦਾ ਬੀਮਾ ਵੀ ਦੇ ਰਹੇ ਆ। ਸੋ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਇਹ ਬੈਸਟ ਜਿਹੜਾ health ਕੇਅਰ ਦਾ ਮਾਡਲ ਹੈ। ਫਰਿਸ਼ਤੇ ਸਕੀਮ ਸਾਡੀ ਪਹਿਲਾਂ ਵਧੀਆ।
ਖੈਰ, ਵੀਡੀਓ ਦੇਖਣ ਤੋਂ ਬਾਅਦ ਹੁਣ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।